ਕਿੰਨੇ ਕੁ ਵਜੇ ਦਾ ਇਹ?
ਇਹ ਭਾਈ ਰਾਤ ਦੋ ਵਜੇ ਆਇਆ, ਬਹੁਤ ਤੇਜ਼ ਡਰਿੰਕ ਕੀਤੀ ਸੀ ਦੋਨਾਂ ਜਣਿਆਂ ਨੇ। ਸਿੱਧੇ ਉੱਧਰੋਂ ਜਿਹੜਾ ਨਿਸ਼ਾਨ ਲਾਇਆ, ਸੜਕ ਦਾ ਬੋਰਡ ਲੱਗਾ, ਉਹ ਵੀ ਪੱਟ ਕੇ ਨਾਲ ਲਾਇਆ। ਸੋਫੇ ਪਏ ਸੀ ਸਾਡੇ, ਉਹ ਵੀ ਗੱਡੀਆਂ ਹੀ ਨਾਲ ਉਹਦੇ ਖਹਿੰਦਾ ਸਿੱਧਾ ਹੀ ਥੱਲੇ। ਬੰਦਾ ਸੀ ਇੱਥੇ ਅੰਦਰ ਸੁੱਤਾ, ਉਹਦਾ ਹੀ ਬਚਾ ਕੇ ਇੱਟਾਂ ਉੱਟਾਂ ਵੱਜੀਆਂ, ਲੈਂਟਰ ਹੀ ਭੰਨਿਆ, ਦੁਕਾਨ ਦੇ ਨਾਲ ਟਕਰਾ ਗਿਆ ਪੂਰਾ। ਰਾਤ ਫਿਰ ਅਸੀਂ ਵਾਜਾਂ ਮਾਰੀਆਂ ਤੇ ਦੌੜ ਕੇ ਦੋਨੇ ਉੱਤਰ ਕੇ ਦਾਦਾ ਦੋਨਾਂ ਨੇ ਸ਼ਰਾਬ ਪੀਤੀ ਸੀ।
ਠੀਕ ਹੈ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਦਾ ਬਚਾਅ ਆ, ਪਰ ਉੱਦਾਂ ਬੰਦਾ ਸਾਡਾ ਸਹਿਮ ਗਿਆ ਸੀ ਰਾਤੀ, ਉਹ ਅੰਦਰ ਗਿਆ ਸੀਗਾ ਜਿਹੜਾ ਉੱਥੇ ਲਾਗੇ ਸੁੱਤਾ ਸੀ ਅੰਦਰ।
ਅੱਛਾ, ਜਿਹੜਾ ਹਾਂ ਠੀਕ ਹੈ, ਆਪਣੀ ਦੁਕਾਨ ਦਾ ਕੋਈ?
ਦੁਕਾਨ ਦਾ ਨੁਕਸਾਨ, ਲੈਂਟਰ ਲੂੰਟਰ ਭੰਨਿਆ ਉਹਨਾਂ ਨੇ ਸਾਰਾ, ਪੌੜੀਆਂ ਭੰਨੀਆਂ, ਲੈਂਟਰ ਭੰਨਿਆ ਜਿਹੜਾ ਬਾਹਰ ਨੂੰ ਸੀਗਾ ਵੱਧ।
ਹੂੰ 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 ਹੂੰ।
ਥੋੜੀ ਬੜੀ ਬਿਲਡਿੰਗ ਵੀ ਹਿੱਲੀ ਰਾਤ, ਪੂਰਾ ਧਮਾਕਾ ਪਿਆ।
ਜੇ ਜੇ ਕਿਤੇ ਤੁਹਾਡਾ ਸ਼ਟਰ ਹਾਈਟ ਤੇ ਨਾ ਉੱਚਾ ਹੁੰਦਾ, ਫਿਰ ਤਾਂ ਮੈਂ ਅੰਦਰ ਵੜ ਜਾਂਦਾ।
ਤੇ ਫੇਰ ਤਾਂ ਅੰਦਰ ਵੜ ਗਈ ਸੀਗੀ। ਇਹ ਤਾਂ ਪੌੜੀ
ਜਿੱਦਾਂ ਨਾਲ ਜਿੱਦਾਂ ਨਾਲ ਦਾ ਘਰ ਆ, ਜੇ ਇੱਧਰ ਨੂੰ ਹੋ ਜਾਂਦਾ ਫਿਰ ਮੈਂ ਸਿੱਧਾ ਘਰ ਵੜ ਜਾਂਦਾ।
ਸਾਰਾ ਘਰ ਵੜ ਜਾਂਦਾ, ਉੱਪਰੋਂ ਵੀ ਡਰ ਸੀਗਾ। ਇਹ ਤਾਂ ਪੌੜੀਆਂ ਸੀਗੀਆਂ, ਬਾਹਰ ਵਾਧਾ ਸੀ, ਉਹਦਾ ਬਚਾਅ ਹੋ ਗਿਆ।
ਹਾਂ, ਕੁਛ ਬਚਾ ਹੋ ਗਿਆ।
शिव शंकर।
ਤੇ ਆਪ ਸੋਏ ਥੇ ਇਧਰ?
हाँ जी।
अच्छा, आप सोए थे इधर, है ना?
हाँ जी।
ठीक आ। ਤੇ आपको कैसे मालूम पड़ा भी जी गाड़ी आ गई? ਇਹ ਕਿੱਦਾਂ ਪਤਾ ਲੱਗਾ ਗੱਡੀ ਦਾ? ਇਹ ਧਮਾਕਾ ਲੱਗਾ ਫਿਰ?
हाँ जी।
ਤੇ ਤੁਸੀਂ ਸੁੱਤੇ ਸੀਗੇ ਥੱਲੇ?
हाँ जी।
ਠੀਕ।
ਸਰ, ਮੇਰਾ ਨਾਮ ਜੀ ਏਐਸਆਈ ਚਰਨਜੀਤ ਸਿੰਘ, ਥਾਣਾ ਮੁਕੇਰੀਆਂ ਜੀ। ਇਹ ਤਕਰੀਬਨ ਰਾਤ ਦੋ ਕੁ ਵਜੇ ਦਾ ਟਾਈਮ ਗੱਲ ਆ ਜੀ। ਇਹ ਡਾਕ ਪਾਰਸਲ ਵਾਲਾ ਕੰਟੇਨਰ ਆ ਜੀ। ਇਹ ਦੇ ਇੱਧਰੋਂ ਆਇਆ, ਜੰਮੂ ਤੋਂ ਆਇਆ ਤੇ ਦਿੱਲੀ ਜਾਣਾ ਸੀ। ਇਹ ਰਾਤ ਤਕਰੀਬਨ ਦੋ ਕੁ ਵਜੇ, ਇਹਨਾਂ ਦੇ ਦੱਸਣ ਦੇ ਮੁਤਾਬਕ, ਜਿਹੜਾ ਇਹਨਾਂ ਦਾ ਨੌਕਰ ਬਾਹਰ ਸੁੱਤਾ ਸੀ, ਉਹਦੇ ਦੱਸਣ ਮੁਤਾਬਕ ਵੀ ਦੋ ਕੁ ਵਜੇ ਕੰਟੇਨਰ ਜਿਹੜਾ ਪਤਾ ਨਹੀਂ ਇਹਨੇ ਝਪਕੀ ਆ ਗਈ ਨੀਂਦਰ ਆਉਣ ਕਰਕੇ, ਸਿੱਧਾ ਹੀ ਲਿਆ ਕੇ ਸ਼ਰਮਾ ਫਰਨੀਚਰ ਹੋਰਾਂ ਦੇ ਜਿਹੜਾ ਉਹਨਾਂ ਦੇ ਸਾਹਮਣੇ ਵਿੱਚ ਮਾਰਿਆ, ਜਿਹਦੇ ਵਿੱਚ ਉਹਨਾਂ ਦਾ ਨੁਕਸਾਨ ਹੋਇਆ। ਬਾਕੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਤੇ ਉਹਦਾ ਦੁਕਾਨ ਦਾ ਥੋੜ੍ਹਾ ਨੁਕਸਾਨ ਹੋਇਆ ਜ਼ਰੂਰ। ਬਾਕੀ ਡਰਾਈਵਰ ਜਿਹੜਾ ਮੌਕੇ ਤੋਂ ਉੱਪਰ ਫਰਾਰ ਆ, ਅਜੇ ਤੱਕ ਆਇਆ ਨਹੀਂ। ਇਹਦੇ ਨਾਂ ਤੇ ਬਾਕੀ ਗੱਡੀ ਹੈ। ਬਾਕੀ ਜਦੋਂ ਆਏਗਾ ਸਾਰੀ ਪੁੱਛ ਗਿੱਛ ਲਿਆ ਕੇ
ਅਗਲੀ ਕਾਰ।
ਕਾਨੂੰਨੀ ਕਾਰਵਾਈ ਜੋ ਬਣਦੀ ਹੈ ਅਮਲ 'ਚ ਲਿਆਂਦੀ ਜਾਏਗੀ।
ਕਿੰਨੇ ਕੁ ਵਜੇ ਦਾ ਇਹ?
ਇਹ ਭਾਈ ਰਾਤ ਦੋ ਵਜੇ ਆਇਆ, ਬਹੁਤ ਤੇਜ਼ ਡਰਿੰਕ ਕੀਤੀ ਸੀ ਦੋਨਾਂ ਜਣਿਆਂ ਨੇ। ਸਿੱਧੇ ਉੱਧਰੋਂ ਜਿਹੜਾ ਨਿਸ਼ਾਨ ਲਾਇਆ, ਸੜਕ ਦਾ ਬੋਰਡ ਲੱਗਾ, ਉਹ ਵੀ ਪੱਟ ਕੇ ਨਾਲ ਲਾਇਆ। ਸੋਫੇ ਪਏ ਸੀ ਸਾਡੇ, ਉਹ ਵੀ ਗੱਡੀਆਂ ਹੀ ਨਾਲ ਉਹਦੇ ਖਹਿੰਦਾ ਸਿੱਧਾ ਹੀ ਥੱਲੇ। ਬੰਦਾ ਸੀ ਇੱਥੇ ਅੰਦਰ ਸੁੱਤਾ, ਉਹਦਾ ਹੀ ਬਚਾ ਕੇ ਇੱਟਾਂ ਉੱਟਾਂ ਵੱਜੀਆਂ, ਲੈਂਟਰ ਹੀ ਭੰਨਿਆ, ਦੁਕਾਨ ਦੇ ਨਾਲ ਟਕਰਾ ਗਿਆ ਪੂਰਾ। ਰਾਤ ਫਿਰ ਅਸੀਂ ਵਾਜਾਂ ਮਾਰੀਆਂ ਤੇ ਦੌੜ ਕੇ ਦੋਨੇ ਉੱਤਰ ਕੇ ਦਾਦਾ ਦੋਨਾਂ ਨੇ ਸ਼ਰਾਬ ਪੀਤੀ ਸੀਗੀ।
ਠੀਕ ਹੈ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਦਾ ਬਚਾਅ ਆ, ਪਰ ਉੱਦਾਂ ਬੰਦਾ ਸਾਡਾ ਸਹਿਮ ਗਿਆ ਸੀ ਰਾਤੀ, ਉਹ ਅੰਦਰ ਗਿਆ ਸੀਗਾ ਜਿਹੜਾ ਉੱਥੇ ਲਾਗੇ ਸੁੱਤਾ ਸੀ ਅੰਦਰ।
ਅੱਛਾ, ਜਿਹੜਾ ਹਾਂ, ਠੀਕ ਹੈ। ਆਪਣੀ ਦੁਕਾਨ ਦਾ ਕੋਈ?
ਦੁਕਾਨ ਦਾ ਨੁਕਸਾਨ, ਲੈਂਟਰ ਲੂੰਟਰ ਭੰਨਿਆ ਉਹਨਾਂ ਨੇ ਸਾਰਾ, ਪੌੜੀਆਂ ਭੰਨੀਆਂ, ਲੈਂਟਰ ਭੰਨਿਆ ਜਿਹੜਾ ਬਾਹਰ ਨੂੰ ਸੀਗਾ ਵੱਧ।
ਹੂੰ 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 ਹੂੰ।
ਥੋੜੀ ਬੜੀ ਬਿਲਡਿੰਗ ਵੀ ਹਿੱਲੀ ਰਾਤ, ਪੂਰਾ ਧਮਾਕਾ ਪਿਆ।
ਜੇ ਜੇ ਕਿਤੇ ਤੁਹਾਡਾ ਸ਼ਟਰ ਹਾਈਟ ਤੇ ਨਾ ਉੱਚਾ ਹੁੰਦਾ, ਫਿਰ ਤਾਂ ਮੈਂ ਅੰਦਰ ਵੜ ਜਾਂਦਾ।
ਤੇ ਫੇਰ ਤਾਂ ਅੰਦਰ ਵੜ ਗਈ ਸੀਗੀ। ਇਹ ਤਾਂ ਪੌੜੀਆਂ
ਜਿੱਦਾਂ ਨਾਲ ਜਿੱਦਾਂ ਨਾਲ ਦਾ ਘਰ ਆ, ਜੇ ਇੱਧਰ ਨੂੰ ਹੋ ਜਾਂਦਾ ਫਿਰ ਮੈਂ ਸਿੱਧਾ ਘਰ ਵੜ ਜਾਂਦਾ।
ਸਾਰਾ ਘਰ ਵੜ ਜਾਂਦਾ, ਉੱਪਰੋਂ ਵੀ ਡਰ ਸੀਗਾ। ਇਹ ਤਾਂ ਪੌੜੀਆਂ ਸੀਗੀਆਂ, ਬਾਹਰ ਵਾਧਾ ਸੀ, ਉਹਦਾ ਬਚਾਅ ਹੋ ਗਿਆ।
ਹਾਂ, ਕੁਛ ਬਚਾਅ ਹੋ ਗਿਆ।
शिव शंकर।
ਤੇ ਆਪ ਸੋਏ ਥੇ ਇਧਰ?
हाँ जी।
अच्छा, आप सोए थे इधर, है ना?
हाँ जी।
ਠੀਕ ਆ। ਅਤੇ ਆਪਕੋ ਕੈਸੇ ਮਾਲੂਮ ਪੜਾ ਵੀ ਜੀ ਗਾੜੀ ਆ ਗਈ? ਇਹ ਕਿੱਦਾਂ ਪਤਾ ਲੱਗਾ ਗੱਡੀ ਦਾ? ਇਹ ਧਮਾਕਾ ਲੱਗਾ ਫਿਰ?
हाँ जी।
ਤੇ ਤੁਸੀਂ ਸੁੱਤੇ ਸੀਗੇ ਥੱਲੇ?
हाँ जी।
ਠੀਕ।
ਸਰ, ਮੇਰਾ ਨਾਮ ਜੀ ਏਐਸਆਈ ਚਰਨਜੀਤ ਸਿੰਘ, ਥਾਣਾ ਮੁਕੇਰੀਆਂ ਜੀ। ਇਹ ਤਕਰੀਬਨ ਰਾਤ ਦੋ ਕੁ ਵਜੇ ਦਾ ਟਾਈਮ ਗੱਲ ਆ ਜੀ। ਇਹ ਡਾਕ ਪਾਰਸਲ ਵਾਲਾ ਕੰਟੇਨਰ ਆ ਜੀ। ਇਹ ਇੱਧਰੋਂ ਆਇਆ, ਜੰਮੂ ਤੋਂ ਆਇਆ ਤੇ ਦਿੱਲੀ ਜਾਣਾ ਸੀ। ਇਹ ਰਾਤ ਤਕਰੀਬਨ ਦੋ ਕੁ ਵਜੇ, ਇਹਨਾਂ ਦੇ ਦੱਸਣ ਦੇ ਮੁਤਾਬਕ, ਜਿਹੜਾ ਇਹਨਾਂ ਦਾ ਨੌਕਰ ਬਾਹਰ ਸੁੱਤਾ ਸੀ, ਉਹਦੇ ਦੱਸਣ ਮੁਤਾਬਕ ਵੀ ਦੋ ਕੁ ਵਜੇ ਕੰਟੇਨਰ ਜਿਹੜਾ ਪਤਾ ਨਹੀਂ ਇਹਨੇ ਝਪਕੀ ਆ ਗਈ ਨੀਂਦਰ ਆਉਣ ਕਰਕੇ, ਸਿੱਧਾ ਹੀ ਲਿਆ ਕੇ ਸ਼ਰਮਾ ਫਰਨੀਚਰ ਹੋਰਾਂ ਦੇ ਜਿਹੜਾ ਉਹਨਾਂ ਦੇ ਸਾਹਮਣੇ ਵਿੱਚ ਮਾਰਿਆ, ਜਿਹਦੇ ਵਿੱਚ ਉਹਨਾਂ ਦਾ ਨੁਕਸਾਨ ਹੋਇਆ। ਬਾਕੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਤੇ ਉੱਦਾਂ ਦੁਕਾਨ ਦਾ ਥੋੜ੍ਹਾ ਨੁਕਸਾਨ ਹੋਇਆ ਜ਼ਰੂਰ। ਬਾਕੀ ਡਰਾਈਵਰ ਜਿਹੜਾ ਮੌਕੇ ਤੋਂ ਉੱਪਰ ਫਰਾਰ ਆ, ਅਜੇ ਤੱਕ ਆਇਆ ਨਹੀਂ। ਇਹਦੇ ਨਾਂ ਤੇ ਬਾਕੀ ਗੱਡੀ ਹੈ। ਬਾਕੀ ਜਦੋਂ ਆਏਗਾ ਸਾਰੀ ਪੁੱਛਗਿੱਛ ਲਿਆ ਕੇ
ਅਗਲੀ ਘਰ।
ਕਾਨੂੰਨੀ ਕਾਰਵਾਈ ਜੋ ਬਣਦੀ ਹੈ ਅਮਲ 'ਚ ਲਿਆਂਦੀ ਜਾਏਗੀ।